ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਆਓ ਆਪਾਂ ਪਹਿਲੀ ਵਾਰ ਦੀ ਉੱਨੀਵੀਂ ਪੌੜੀ ਤੋਂ ਅੱਗੇ ਸ਼ੁਰੂ ਕਰੀਏ। ਚੱਲ ਰਹੇ ਭੇਖਾਂ ਦਾ ਵਰਣਨ। ਭਈ ਗਲਾਨ ਜਗਤ ਵਿੱਚ ਚਾਰ ਵਰਨ ਅਸ਼ਰਮ ਉਪਾਏ। ਜਗਤ ਵਿੱਚ ਵੱਡੀ ਗਲਾਨੀ, ਵੈਰ ਵਿਰੋਧ ਤੇ ਭੇਖਾਂ ਦੀ ਬਹੁ ਗਿਣਤੀ ਉੱਠ ਪਈ ਹੈ। ਚਾਰ ਵਰਨ ਖੱਤਰੀ, ਬ੍ਰਾਹਮਣ, ਸੂਦ, ਵੈਸ, ਚਾਰ ਆਸ਼ਰਮ ਬ੍ਰਹਮਚਾਰੀ, ਗ੍ਰਹਿਸਤੀ, ਬਨਪ੍ਰਸਤੀ ਤੇ ਸੰਨਿਆਸੀ ਪੈਦਾ ਹੋ ਗਏ ਨੇ। ਦਸ ਨਾਮ ਸੰਨਿਆਸੀਆਂ, ਜੋਗੀ ਬਾਰਾਂ ਪੰਥ ਚਲਾਏ। ਸੰਨਿਆਸੀਆਂ ਨੇ ਦਸ ਤੇ ਜੋਗੀਆਂ ਨੇ ਆਪਣੇ ਬਾਰਾਂ ਪੰਥ ਕਾਇਮ ਕਰ ਦਿੱਤੇ। ਸੋ ਜੰਗਮ ਅਤੇ ਸਰੇਵੜੇ ਦਗੇ ਦਿਗੰਬਰ ਵਾਦ ਕਰਾਏ। ਸੋ ਪਿਆਰਿਓ, ਬ੍ਰਾਹਮਣ ਨੇ ਵੇਦਾਂ ਤੇ ਪੁਰਾਣਾਂ ਦੇ ਵੱਖੋ ਵੱਖਰੇ ਸਿਧਾਂਤਾਂ ਦੀ ਬਹਿਸ ਤੇ ਚਰਚਾ ਸ਼ੁਰੂ ਕਰ ਦਿੱਤੀ। ਇਹ ਸਾਰ ਵਸਤੂ ਤੋਂ ਸਾਰੇ ਛਿੜਕ ਗਏ। ਬ੍ਰਾਹਮਣ ਬਹੁ ਪ੍ਰਕਾਰ ਕਰ ਸ਼ਾਸਤਰ ਵੇਦ ਪੁਰਾਣ ਲੜਾਏ। ਖਟ ਦਰਸ਼ਨ ਬਹੁ ਵੈਰ ਕਰ ਨਾਲ ਛੱਤੀਸ ਪਖੰਡ ਰਲਾਏ। ਸੋ ਪਿਆਰਿਓ, ਫਿਰ ਛੇ ਸ਼ਾਸਤਰਾਂ ਦੇ ਵੱਖਰੇ ਵੱਖਰੇ ਗਿਆਨਾਂ ਵਿੱਚ ਟਾਕਰਾ ਹੋ ਗਿਆ, ਜਿਨ੍ਹਾਂ ਵਿੱਚ ਬ੍ਰਾਹਮਣਾਂ ਨੇ ਆਪਣੇ ਕੋਲੋਂ ਛੱਤੀ ਪ੍ਰਕਾਰ ਦੇ ਪਖੰਡ ਚਲਾ ਦਿੱਤੇ ਤੇ ਤੰਤ ਮੰਤਰ ਰਸਾਇਣ ਕਰਾਮਾਤ ਕਾਲਖ ਲਪਟਾਏ। ਤਵੀਤ ਧਾਗੇ ਤੇ ਮੰਤਰਾਂ ਰੂਪ ਦਵਾਈਆਂ ਤੇ ਕਰਾਮਾਤਾਂ ਦੀ ਕਾਲਖ ਨੇ ਇਹਨਾਂ ਸਭ ਨੂੰ ਲਬੇੜ ਕੇ ਰੱਖ ਦਿੱਤਾ। ਇੱਕ ਸਤੇ ਬਹੁ ਰੂਪ ਕਰ ਰੂਪ ਕੁਰੂਪੀ ਘਣੇ ਦਿਖਾਏ। ਇੱਕ ਰੂਪ ਭਾਵ ਇੱਕੋ ਹੀ ਕਥਨ ਦੇ ਕਈ ਕਈ ਭਾਵ ਤੇ ਭੇਖ ਭਲੇ ਬੁਰੇ ਦੇ ਰੂਪ ਵਿੱਚ ਕਥਨ ਕਰ ਦਿੱਤੇ। ਸਾਂਗ ਨਕਲ ਕਰਨ ਦਾ ਰਿਵਾਜ ਚਲਾ ਦਿੱਤਾ। ਕਈ ਰਾਸਧਾਰੀਏ ਬਣ ਗਏ। ਸੋ ਇਉਂ ਕਲਯੁਗ ਅੰਦਰ ਭਰਮ ਭੁਲਾਏ। ਕਲਯੁਗ ਵਿੱਚ ਸਭ ਲੋਕ ਭਰਮ ਭੁਲੇਖਿਆਂ ਦੇ ਚੱਕਰਾਂ ਵਿੱਚ ਪੈ ਗਏ। ਬਹੁ ਵਾਟੀ ਜਗ ਚੱਲਿਆ ਤਬ ਹੀ ਪਏ ਮੁਹੰਮਦ ਯਾਰਾ। ਉਸ ਸਮੇਂ ਦੀਆਂ ਸੀਨੇ ਬਸੀਨੇ ਚਲੀਆਂ ਆ ਰਹੀਆਂ ਰਵਾਇਤਾਂ ਤੋਂ ਸੋਝੀ ਮਿਲਦੀ ਹੈ ਕਿ ਜਦੋਂ ਹਜ਼ਰਤ ਸਾਹਿਬ ਦੇ ਉਸ ਦੇ ਚਾਰ ਯਾਰ ਅਬੂ ਬਕਰ ਸਦੀਕ, ਉਮਰ ਫਾਰੂਕ, ਉਸਮਾਨ ਗਨੀ, ਹਜ਼ਰਤ ਅਲੀ ਹੋਏ, ਤਦੋਂ ਮੁਸਲਮਾਨੀ ਮਜ਼ਹਬ ਦੇ ਅਨੇਕਾਂ ਰਾਹ ਚੱਲ ਪਏ, ਭਾਵ ਕਿ ਵਾਟਾਂ ਸ਼ਾਖਾਂ ਅੱਗੇ ਤੁਰ ਪਈਆਂ। ਕੌਣ ਬਹੱਤਰ ਸੰਗ ਕਰ ਬਹੁ ਬਿਧ ਵੈਰ ਵਿਰੋਧ ਪਸਾਰਾ। ਸੋ ਸੁਣਨ ਵਿੱਚ ਇਉਂ ਆਉਂਦਾ ਹੈ, ਬਹੱਤਰ ਫਿਰਕਿਆਂ ਵਿੱਚ ਕੌਮਾਂ ਦੀ ਵੰਡ ਹੋ ਗਈ, ਕਈ ਤਰ੍ਹਾਂ ਦਾ ਵੈਰ ਵਿਰੋਧ ਵਧਾਤਾ। ਤੇ ਰੋਜੇ ਈਦ ਨਮਾਜ਼ ਕਰ ਕਰਮੀ ਬੰਦ ਕੀਆ ਸੰਸਾਰਾ। ਇੱਥੇ ਹੀ ਬਸ ਨਹੀਂ, ਤੀਹ ਰੋਜ਼ਿਆਂ ਮਗਰੋਂ ਈਦ ਤੇ ਪੰਜ ਨਮਾਜ਼ਾਂ ਥਾਪ ਕੇ ਇਹਨਾਂ ਕਰਮ ਕਾਂਡਾਂ ਵਿੱਚ ਸੰਸਾਰ ਨੂੰ ਕੈਦ ਕਰ ਲਿਆ। ਪੀਰ ਪੈਗੰਬਰ ਔਲੀਏ ਗੌਂਸ ਕੁਤਬ ਬਹੁ ਭੇਖ ਸਵਾਰਾ। ਪੀਰ ਪੈਗੰਬਰ ਔਲੀਏ ਗੌਂਸ ਤੇ ਕੁਤਬ ਆਦਿ ਭੇਖਾਂ ਵਿੱਚ ਸਾਰੀ ਮੁਸਲਮਾਨੀ ਕੌਮ ਨੂੰ ਵੰਡ ਦਿੱਤਾ, ਅਰਥਾਤ ਅਭਿਮਾਨ ਵਧ ਗਿਆ। ਠਾਕੁਰ ਦੁਆਰੇ ਢਾਏ ਕੇ ਤੇ ਠੌੜੀ ਮਸੀਤ ਉਸਾਰਾ। ਸੋ ਪਿਆਰਿਓ, ਠਾਕੁਰ ਦੁਆਰੇ ਢਾਹ ਦਿੱਤੇ, ਉਹਨਾਂ ਦੀ ਥਾਂ ਤੇ ਮਸੀਤਾਂ ਦਾ ਉਸਤਾਰ ਉਸਾਰ ਦਿੱਤੀਆਂ। ਅਭਿਮਾਨ ਇੰਨਾ ਵਧ ਗਿਆ, ਹਿੰਦੂਆਂ ਦੇ ਠਾਕੁਰ ਦੁਆਰਿਆਂ ਨੂੰ ਢਾਹ ਦਿੱਤਾ। ਇੰਨਾ ਜ਼ੋਰ ਜ਼ਬਰ ਇਹਨਾਂ ਵੱਲੋਂ ਕੀਤਾ ਜਾਣ ਲੱਗਾ ਕਿ ਮਾਰਨ ਗਊ ਗਰੀਬ ਨੂੰ ਧਰਤੀ ਉੱਪਰ ਪਾਪ ਬਿਥਾਰਾ। ਸੋ ਗਊ ਗਰੀਬ ਨਿਰਦਈਆਂ ਵਾਂਗ ਸ਼ਰ੍ਹਾ ਦਾ ਕਲਮਾ ਪੜ੍ਹ ਕੇ ਕੂਹਣ ਲੱਗ ਪਏ। ਧਰਤੀ ਤੇ ਪਾਪਾਂ ਦਾ ਭਾਰ ਵਧ ਗਿਆ, ਅਰਥਾਤ ਕਿਰਤ ਘਣ ਹੋ ਗਏ। ਉਪਕਾਰੀ ਤੇ ਗਰੀਬ ਜੰਤੂ ਦੇ ਘਾਤਕ ਹੋ ਗਏ। ਕਾਫਰ ਮੁਲਹਦ ਇਰਮਣੀ ਰੂਮੀ ਜੰਗੀ ਦੁਸ਼ਮਣਦਾਰ। ਕਾਫਰ ਬੇਈਮਾਨ ਦੇ ਸ਼ਬਦ ਵਿਰੋਧੀਆਂ ਲਈ ਘੜ ਲਏ। ਰੂਮੀ ਤੇ ਅਰਮੀਨੀ ਦੇਸ਼ ਭਾਸ਼ਾ ਕਰ ਦਿੱਤੀ, ਇਸਤਰੀ ਜਾਤੀ ਦੇ ਦੁਸ਼ਮਣ ਬਣ ਗਏ। ਔਰਤਾਂ ਦੀ ਬੇਪਤੀ ਆਮ ਹੋਣ ਲੱਗੀ। ਜਿੱਧਰ ਕਿੱਧਰ ਇਸਤਰੀਆਂ ਕੇਵਲ ਕਾਮ ਵਾਸਨਾ ਦੇ ਜ਼ੁਲਮ ਦਾ ਹੀ ਸ਼ਿਕਾਰ ਹੋਣ ਲੱਗੀਆਂ। ਪਾਪੇ ਦਾ ਵਰਤਿਆ ਵਰਤਾਰਾ ਇਉਂ ਪਾਪ ਦਾ ਪਸਾਰਾ ਵਧ ਗਿਆ। ਚਾਰ ਵਰਣ ਚਾਰ ਮਜ਼ਹਬਾਂ ਜੱਗ ਵਿੱਚ ਹਿੰਦੂ ਮੁਸਲਮਾਨੀ। ਪੜਚੋਲ ਕਰਨ ਤੇ ਉਹ ਜਾਣਕਾਰੀ ਮਿਲਦੀ ਹੈ, ਉਸ ਵੇਲੇ ਚਾਰ ਵਰਨ ਹਿੰਦੂਆਂ ਦੇ, ਚਾਰ ਮਜ਼ਹਬ ਮੁਸਲਮਾਨਾਂ ਦੇ ਸੰਸਾਰ ਵਿੱਚ ਸਨ। ਖੁਦੀ ਬਖੀਲ ਤਕਬਰੀ ਖਿੱਚੋ ਤਾਨ ਕਰੇਣ ਧਗਾਣੇ। ਬਸ ਇਹੋ ਹੀ ਇੱਕ ਕਾਰਨ ਸੀ ਜਿਸ ਕਰਕੇ ਇਹ ਸਭ ਖੁਦੀ ਬਖੀਲੀ ਹੰਕਾਰ ਤੇ ਈਰਖਾ ਤੇ ਖਿੱਚਾ ਖਿੱਚੀ ਧੱਕੇਸ਼ਾਹੀ ਕਰਨ ਲੱਗ ਪਏ। ਔਰ ਗੰਗ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੇ। ਹਿੰਦੂਆਂ ਗੰਗਾ ਤੇ ਕਾਸ਼ੀ ਮਿਥਲੀ, ਮੱਕਾ ਕਾਬਾ ਮੁਸਲਮਾਨਾਂ ਪੂਜਾ ਦੀ ਥਾਂ ਨੂੰ ਮੰਨ ਲਿਆ। ਸੁੰਨਤ ਮੁਸਲਮਾਨ ਦੀ ਤਿਲਕ ਜੰਝੂ ਹਿੰਦੂ ਲਵਾਣੇ। ਮੁਸਲਮਾਨਾਂ ਦੀ ਸੁੰਨਤ ਨਿਸ਼ਾਨੀ ਠਹਿਰੀ ਤੇ ਤਿਲਕ ਜੰਝੂ ਵਿਖੇ ਹਿੰਦੂ ਲੋਕ ਪ੍ਰਤੀਤ ਕਰਨ ਲੱਗੇ। ਰਾਮ ਰਹੀਮ ਕਹਾਏ ਦੇ ਇੱਕ ਨਾਮ ਦੁਇ ਰਾਹ ਭੁਲਾਣੇ। ਰਾਮ ਤੇ ਰਹੀਮ ਇਹ ਨਾਂ ਤਾਂ ਇੱਕੋ ਪ੍ਰਭੂ ਦਾ ਹੀ ਸੀ, ਪਰ ਇਹਨਾਂ ਦੋਵਾਂ ਨੇ ਦੋ ਰਸਤੇ ਚਲਾ ਦਿੱਤੇ। ਭੁੱਲ ਕੇ ਵਿੱਚ ਪੈ ਕੇ ਇਹਨਾਂ ਨੇ ਦੋ ਰਸਤੇ ਕਰਤੇ ਜੋ ਭਰਮ ਤੇ ਭੁੱਲ ਵਾਲੇ ਬਣ ਗਏ। ਵਿਰੋਧ ਤੇ ਈਰਖਾ ਨੇ ਦੋਹਾਂ ਨੂੰ ਗਲਤ ਕਰ ਦਿੱਤਾ। ਦੇਰ ਕਤੇਬ ਭੁਲਾਏ ਕੇ ਮੋਹਿ ਲਾਲਚ ਦੁਨੀ ਸ਼ੈਤਾਣੇ। ਪਰ ਜਦੋਂ ਵਿਚਾਰ ਦੀਆਂ ਨਜ਼ਰਾਂ ਨਾਲ ਤੱਕੀਏ ਤਾਂ ਦੋਵਾਂ ਵੇਦਾਂ ਤੇ ਕਿਤਾਬਾਂ ਦੀ ਸੱਚੀ ਸਿੱਖਿਆ ਭੁਲਾ ਕੇ ਵੈਰ ਵਿਰੋਧ ਦੀ ਸ਼ੈਤਾਨੀ ਦੁਨੀਆ ਦੇ ਲਾਲਚ ਵਿੱਚ ਫਸ ਗਏ। ਸੱਚ ਕਿਨਾਰੇ ਰਹਿ ਗਿਆ। ਖਹਿ ਮਰਦੇ ਬਾਹਮਣ ਮੌਲਾਣੇ, ਸਿਰੋਂ ਨਾ ਮਿਟੇ ਆਵਣ ਜਾਣੇ। ਸੋ ਸੱਚ ਦੋਹਾਂ ਨਾਲੋਂ ਇੱਕ ਪਾਸੇ ਰਹਿ ਗਿਆ। ਬਾਹਮਣ ਮੌਲਾਣੇ ਚਰਚਾ ਦੇ ਬਹਿਸਾਂ ਕਰਦੇ ਖਹਿ ਖਹਿ ਕੇ ਮਰਨ ਮਾਰਨ ਤੱਕ ਜਾਣ ਲੱਗੇ। ਧਰਮ ਤਾਂ ਸੀ ਚੁਰਾਸੀ ਦੇ ਗੇੜ ਤੋਂ ਬਚ ਜਾਣ ਲਈ, ਇਹਨਾਂ ਦੇ ਸਿਰੋਂ ਚੁਰਾਸੀ ਦਾ ਚੱਕਰ ਕਿਸੇ ਹਾਲਤ ਵਿੱਚ ਵੀ ਨਾ ਮਿਟ ਸਕਿਆ। ਚਾਰੇ ਜਾਗੇ ਚੌ ਜੁਗੀ ਪੰਚੈਣ ਪ੍ਰਭ ਆਪੇ ਹੋਆ। ਜਦੋਂ ਪੁਰਾਤਨ ਗੁਜ਼ਰ ਚੁੱਕੇ ਸਮੇਂ ਵੱਲ ਨਜ਼ਰ ਮਾਰੀਏ, ਚੌ ਯੁੱਗਾਂ ਵਿੱਚ ਚਾਰੇ ਜਾਗੇ ਤੇ ਪ੍ਰਭੂ ਜੀ ਆਪ ਹੀ ਸਭ ਨਿਉ ਕਰਨ ਵਾਲੇ ਬਣ ਗਏ। ਆਪੇ ਪੱਟੀ ਕਲਮ ਆਪ ਆਪੇ ਲਿਖਣ ਹਾਰਾ ਹੋਆ। ਉਸ ਵੇਲੇ ਉਹ ਪ੍ਰਭੂ ਪੱਟੀ ਲਿਖਣ ਤੇ ਲਿਖਾਰੀ ਰੂਪ ਆਪ ਹੀ ਬਣਿਆ, ਭਾਵ ਕਰਨ ਕਾਰਨ ਆਪ ਹੀ ਸੀ। ਬਾਝ ਗੁਰੂ ਅੰਧੇਰ ਹੈ, ਖਹਿ ਖਹਿ ਮਰਦੇ ਬਹੁ ਬਿਧ ਲੋਆ। ਹੁਣ ਕਲਯੁਗ ਵਿੱਚ ਬਿਨਾਂ ਗੁਰੂ ਤੋਂ ਸਭ ਪਾਸੇ ਹਨੇਰਾ ਹੀ ਹਨੇਰਾ ਹੈ। ਲੋਕ ਅਨੇਕਾਂ ਤਰ੍ਹਾਂ ਨਾਲ ਖਹਿ ਖਹਿ ਕੇ ਲੜਾਈ ਪੜਾਈ ਕਰਦੇ ਨੇ ਤੇ ਮਰ ਰਹੇ ਨੇ। ਵਰਤਿਆ ਪਾਪ ਜਗਤਰ ਤੇ ਧੌਲ ਅੜੀਨਾ ਨਿਸ ਦਿਨ ਰੋਆ। ਜਿੱਧਰ ਵੀ ਨਜ਼ਰ ਮਾਰੋ ਜਗਤ ਦੇ ਸਭ ਪਾਸੇ ਪਾਪ ਹੀ ਪਾਪ ਪਸਰ ਗਿਆ। ਧਰਮ ਰੂਪੀ ਧੌਲ ਰਾਤ ਦਿਨੇ ਰੋਂਦਾ ਤੇ ਕੁਰਲਾਉਂਦਾ ਹੈ। ਬਾਝ ਦਇਆ ਬਲਹੀਣ ਹੋ ਨਿੱਘਰ ਚੱਲੋ ਰਸਾਤਲ ਟੋਆ। ਇੱਥੇ ਹੀ ਬਸ ਨਹੀਂ, ਸਾਰੀ ਲੁਕਾਈ ਦਇਆਹੀਣ ਹੋ ਗਈ। ਦਇਆ ਤੋਂ ਬਿਨਾਂ ਕਮਜ਼ੋਰ ਹੋ ਰਸਾਤਲ ਵਰਗੇ ਟੋਏ ਵਿੱਚ ਨਿੱਘਰਦੀ ਧੱਸਦੀ ਜਾ ਰਹੀ ਹੈ। ਖੜਾ ਇੱਕ ਤੇ ਪੈਰ ਤੇ ਪਾਪ ਸੰਗ ਬਹੁ ਭਾਰਾ ਹੋਆ। ਇਉਂ ਜਾਣਿਆ ਜਾਣ ਲੱਗਾ ਕਲਯੁਗ ਵਿੱਚ ਧਰਮ ਦਾ ਇੱਕੋ ਹੀ ਪੈਰ ਸੀ, ਇੱਕ ਪੈਰ ਤੇ ਖੜੋਤਾ ਪਾਪਾਂ ਨਾਲ ਹੋਰ ਭਾਰਾ ਹੋ ਰਿਹਾ ਸੀ। ਥੰਮੇ ਕੋਈ ਨਾ ਸਾਧ ਬਿਨ, ਸਾਧ ਨਾ ਦਿਸੇ ਜਗ ਵਿੱਚ ਕੋਆ, ਧਰਮ ਧੌਲ ਪੁਕਾਰੇ ਤਲੇ ਖੜੋਆ। ਉਹ ਭਾਰਾ ਹੋ ਥੱਲੇ ਹੀ ਥੱਲੇ ਜਾ ਰਿਹਾ, ਉਸ ਤੋਂ ਬਿਨਾਂ ਕੌਣ ਗਰਕ ਹੋਣੇ ਥੰਮ ਸਕਦਾ ਸੀ। ਸਾਧੂ ਇਸ ਸਮੇਂ ਕੋਈ ਨਜ਼ਰ ਨਹੀਂ ਆ ਰਿਹਾ, ਇਸ ਲਈ ਧਰਮ ਰੂਪ ਧੌਲ ਥੱਲੇ ਨਿੱਘਰਦਾ ਜਾ ਰਿਹਾ, ਪੁਕਾਰ ਕਰ ਰਿਹਾ, ਮੈਨੂੰ ਬਚਾ ਲਓ, ਮੈਨੂੰ ਪਾਪਾਂ ਦੇ ਭਾਰ ਨੇ ਬਸ ਹੁਣ ਡੋਬ ਹੀ ਦੇਣਾ ਹੈ। ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮੈਂ ਪਠਾਇਆ। ਦਾਤਾਰ ਪ੍ਰਭੂ ਨੇ ਦੁਖੀ ਧੌਲ ਰੂਪੀ ਧਰਮ ਦੀ ਸੁਣੀ ਪੁਕਾਰ ਤੇ ਗੁਰੂ ਨਾਨਕ ਦੇਵ ਜੀ ਨੂੰ ਦੁਖੀਆਂ ਦੀ ਪੀੜਾ ਹਰਨ ਲਈ ਸੰਸਾਰ ਤੇ ਭੇਜ ਦਿੱਤਾ। ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪਿਲਾਇਆ। ਚਰਨ ਧੋਣ ਦੀ ਰੀਤ ਚਲਾਤੀ, ਸਿਰ ਨੂੰ ਸਭ ਤੋਂ ਨੀਵੀਂ ਪੈਰਾਂ ਤੇ ਨਿਮਣਾ ਸਿਖਾ ਕੇ ਨਿਮਰਤਾ ਦੀ ਲਹਿਰ ਚਲਾ ਦਿੱਤੀ। ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ ਇੱਕ ਦਿਖਾਇਆ। ਪਾਰ ਬ੍ਰਹਮ ਪੂਰਨ ਪਰਮੇਸ਼ਰ ਨੂੰ ਕਲਯੁਗ ਵਿੱਚ ਇੱਕ ਦਿਖਾ ਦਿੱਤਾ। ਅਨੇਕਤਾ ਵਿੱਚ ਭਟਕ ਰਹੇ ਜੀਵਾਂ ਨੂੰ ਇੱਕ ਪ੍ਰਭੂ ਦੇ ਲੜ ਲਾ ਦਿੱਤਾ। ਚਾਰੇ ਪੈਰ ਧਰਮ ਦੇ, ਚਾਰ ਵਰਣ ਇੱਕ ਵਰਣ ਕਰਾਇਆ। ਧਰਮ ਦੇ ਚਾਰ ਪੈਰ ਮੁਕੰਮਲ ਕਰਤੇ, ਚਾਰੇ ਵਰਣ ਇੱਕ ਕਰ ਦਿੱਤੇ। ਧਰਮ ਦੇ ਭਾਵ ਹੋਏ ਅੰਗਾਂ ਨੂੰ ਆਪਣੇ ਪਵਿੱਤਰ ਉਪਦੇਸ਼ਾਂ ਨਾਲ ਉਜਾਗਰ ਕਰ ਦਿੱਤਾ। ਰਾਣਾ ਰੰਕ ਬਰਾਬਰੀ ਪੈਰੀਂ ਪਾਵਨਾ ਜਗ ਵਰਤਾਇਆ। ਗਰੀਬ ਅਤੇ ਅਮੀਰ ਦੇ ਇੱਕੋ ਜੈਸੇ ਪੈਦਾ ਕੀਤੇ ਜੀਵ ਨੇ ਆਪਣੇ ਉਪਦੇਸ਼ਾਂ ਨਾਲ ਇੱਕ ਕਰ ਦਿੱਤੇ। ਪੈਰੀਂ ਪੈਣਾ ਅਸਾਂ ਨਿਮਰਤਾ ਦਾ ਗੁਣ ਦ੍ਰਿੜਾਇਆ ਕਿ ਧਰਮ ਦੇ ਨਾਲ ਭਰਾਤਰੀ ਭਾਵ ਦੀ ਜਿਹੜੀ ਲਹਿਰ ਉਹ ਚਲਾ ਦਿੱਤੀ। ਉਲਟਾ ਖੇਲ ਬ੍ਰਹਮ ਦਾ ਪੈਰਾਂ ਉੱਪਰ ਸੀਸ ਨਵਾਇਆ। ਪਰਮੇਸ਼ਰ ਦਾ ਹੀ ਉਲਟਾ ਜਿਹਾ ਖੇਲ ਸਮਝੋ, ਸਿਰ ਨੂੰ ਪੈਰਾਂ ਉੱਤੇ ਝੁਕਣ ਦੀ ਪਰਪਾਟੀ ਚੱਲ ਪਈ। ਲੋਕਾਂ ਨੂੰ ਨਿਉਣ ਦੀ ਮੱਤ ਸਿਖਾਈ। ਜੇਕਰ ਉੱਚਾ ਸਿਰ ਹੈ ਪਰ ਉਸ ਨੂੰ ਪੈਰਾਂ ਤੇ ਨਵਾ ਦਿੱਤਾ। ਕਲਯੁਗ ਬਾਬੇ ਤਾਰਿਆ, ਸਤਨਾਮ ਪਰਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਸੋ ਕਲਯੁਗ ਦੇ ਜੀਵਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚੇ ਨਾਮ ਦੇ ਉਪਦੇਸ਼ ਦੇ ਕੇ ਤਾਰ ਦਿੱਤਾ। ਇਉਂ ਗੁਰੂ ਨਾਨਕ ਦੇਵ ਜੀ ਕਲਯੁਗ ਦੇ ਦੁਖੀ ਜੀਵਾਂ ਦਾ ਉਧਾਰ ਕਰਨ ਲਈ ਸੰਸਾਰ ਵਿੱਚ ਆ ਗਏ ਤੇ ਉਹਨਾਂ ਨੇ ਪਿਛਲੇ ਸਾਰੇ ਲੇਖੇ ਜਿਹੜੇ ਸੀ ਉਹ ਖਤਮ ਕਰ ਦਿੱਤੇ। ਪਹਿਲਾਂ ਬਾਬੇ ਪਾਇਆ ਬਖਸ਼ਦਾਰ ਪਿੱਛੋਂ ਦੇ ਘਾਲ ਕਮਾਈ। ਗੁਰੂ ਬਾਬੇ ਤੋਂ ਪਹਿਲਾਂ ਉਸ ਪ੍ਰਭੂ ਦੇ ਦਰੋਂ ਬਖਸ਼ਿਸ਼ ਪ੍ਰਾਪਤ ਕੀਤੀ, ਫਿਰ ਘਾਲ ਕਮਾਈ ਕੀਤੀ। ਪਹਿਲਾਂ ਪ੍ਰਭੂ ਜੀ ਨੇ ਸਾਰੀ ਧਰਤੀ ਨੂੰ ਸੋਧਣ ਦੀ ਥਾਪਣਾ ਦਿੱਤੀ, ਫਿਰ ਗੁਰੂ ਜੀ ਨੇ ਵੱਖ-ਵੱਖ ਥਾਂ ਪਰ ਥਾਂ ਜਾ ਕੇ ਘਾਲਣਾ ਘਾਲੀ। ਰੇਤ ਅਕ ਆਹਾਰ ਕਰ ਰੋੜਾਂ ਕੀ ਗੁਰ ਕੀ ਵਿਛਾਈ। ਤੇ ਪਿਆਰਿਓ, ਉਹਨਾਂ ਦੀ ਘਾਲਣਾ ਐਸੀ, ਪਹਿਲਾਂ ਤਾਂ ਆਪਣੇ ਰੇਤ ਤੇ ਅੱਕ ਖਾਧੇ, ਫਿਰ ਸਫ਼ਰ ਵਿੱਚ ਰੋੜਾਂ ਦੀ ਵਿਛਾਈ ਤੇ ਆਰਾਮ ਕਰਦੇ ਰਹੇ। ਭਰੀ ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਇਸ ਤਰ੍ਹਾਂ ਗੁਰੂ ਜੀ ਨੇ ਸਫ਼ਰਾਂ ਦੇ ਦੁੱਖੜੇ ਖਿੜੇ ਮੱਥੇ ਝੱਲ ਕੇ ਬੜੀ ਤਪੱਸਿਆ ਕੀਤੀ। ਫਿਰ ਵੱਡੇ ਭਾਗਾਂ ਨਾਲ ਉਹਨਾਂ ਦੀ ਵਾਹਿਗੁਰੂ ਨਾਲ ਕੀਤੀ ਪ੍ਰੀਤੀ ਬਣ ਗਈ। ਪਰਮੇਸ਼ਰ ਨੂੰ ਪ੍ਰਸੰਨ ਕਰਕੇ ਰਿਝਾ ਲਿਆ। ਜੋ ਡਿਊਟੀ ਲੱਗੀ ਸੀ ਉਸ ਤੇ ਪੂਰਾ ਨਿਭਾਉਣਾ ਕੀਤਾ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਸੋ ਗੁਰੂ ਜੀ ਨੂੰ ਸੱਚਖੰਡ ਪ੍ਰਭੂ ਦੇ ਦਰੋਂ ਸੱਚੀ ਪੱਤ ਪੁਸ਼ਾਕ ਬਖਸ਼ਿਸ਼ ਹੋਈ, ਨੌ ਨਿਧੀਆਂ ਨਾਮ ਤੇ ਗਰੀਬੀ ਨਿਮਰਤਾ ਭਾਵ ਪ੍ਰਾਪਤ ਹੋਈ। ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਸੋ ਇਸ ਦਾਤ ਪ੍ਰਾਪਤ ਕਰਕੇ ਗੁਰੂ ਜੀ ਨੇ ਦੂਰਦ੍ਰਿਸ਼ਟੀ ਨਾਲ ਇਹੋ ਡਿੱਠਾ ਕਿ ਦੁਨੀਆ ਹਉਮੈ, ਈਰਖਾ, ਵੈਰ ਵਿਰੋਧ, ਜ਼ਾਲਮ ਤੇ ਜ਼ੁਲਮ ਨਾਲ ਦਬਾਈ ਸੜ ਰਹੀ ਹੈ। ਬਾਝ ਗੁਰੂ ਗਵਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਸੋ ਆਪ ਜੀ ਨੇ ਡਿੱਠਾ ਗੁਰੂ ਤੋਂ ਬਿਨਾਂ ਘੁੱਪ ਹਨੇਰਾ ਪਸਰਿਆ ਹੋਇਆ ਹੈ ਤੇ ਸਾਰੀ ਲੁਕਾਈ ਜਿਹੜੀ ਹੈ ਹਾਏ ਹਾਏ ਕਰ ਰਹੀ ਹੈ। ਚੜਿਆ ਸੋਧਣ ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਚੜਿਆ ਸੋਧਣ ਧਰਤ ਲੁਕਾਈ, ਉਦਾਸੀ ਦਾ ਭੇਖ ਬਣਾਇਆ ਤੇ ਇਹੋ ਰੀਤ ਮਾਇਆ ਤੋਂ ਉਦਾਸ ਰਹਿਣ ਦੀ ਤੋਰ ਦਿੱਤੀ। ਬਸ ਫਿਰ ਸਤਿਗੁਰੂ ਦੀ ਧਰਤੀ ਤੇ ਲੁਕਾਈ ਨੂੰ ਸੋਧਣ ਲਈ ਚੜ੍ਹ ਪਏ। ਬਾਬਾ ਆਇਆ ਤੀਰਥੇ, ਤੀਰਥ ਪੁਰਬ ਸਭੇ ਫਿਰ ਦੇਖੈ। ਬਾਬਾ ਤੀਰਥਾਂ ਤੇ ਆਇਆ, ਸਭ ਤੀਰਥਾਂ ਦੇ ਪੁਰਬ ਕੁੰਭ ਤੇ ਸੂਰਜ ਚੰਦ ਗ੍ਰਹਿਣ ਦੇਖੇ। ਪੁਰਬ ਧਰਮ ਬਹੁ ਕਰਮ ਕਰ ਭਾਉ ਭਗਤ ਬਿਨ ਕਿਤੇ ਨਾ ਲੇਖੇ। ਸੋ ਇਹੋ ਤੱਕਿਆ ਪਿਛਲੇ ਯੁੱਗਾਂ ਵਾਂਗ ਕਰਮ ਧਰਮ ਤਾਂ ਬੜੇ ਕਰਦੇ ਨੇ, ਪ੍ਰੇਮਾ ਭਗਤੀ ਤੋਂ ਬਿਨਾਂ ਇਹ ਸਾਰੇ ਸੱਖਣੇ ਨੇ, ਕਿਸੇ ਵੀ ਕੰਮ ਦੇ ਨਹੀਂ। ਭਾਉ ਨ ਬ੍ਰਹਮੇ ਲਿਖਿਆ, ਚਾਰ ਵੇਦ ਸਿਮਰਤ ਪੜ੍ਹ ਪੇਖੇ। ਸੋ ਜਦੋਂ ਬ੍ਰਹਮਾ ਜੀ ਦੇ ਚਾਰੇ ਵੇਦਾਂ ਨੂੰ ਪੜ੍ਹ ਕੇ ਵੇਖਿਆ, ਇਉਂ ਪ੍ਰਤੀਤ ਹੁੰਦਾ ਹੈ ਕਿ ਭਾਉ ਭਗਤੀ ਦੇ ਬਾਰੇ ਤਾਂ ਬ੍ਰਹਮਾ ਨੇ ਵੀ ਮਾਨੋ ਲਿਖਿਆ ਹੀ ਕੁਝ ਨਹੀਂ। ਚਾਰੇ ਵੇਦ ਤੇ ਸਿਮਰਤੀਆਂ ਪੜ੍ਹ ਪੜ੍ਹ ਬਥੇਰੇ ਵੇਖੇ। ਇਹ ਭਾਵ ਕਿ ਪੰਡਤ ਲੋਕ ਵੇਦ ਤਾਂ ਬਹੁਤ ਫਰੋਲਦੇ ਨੇ, ਪਰ ਅੰਤਰ ਆਤਮੇ ਪ੍ਰੇਮਾ ਭਗਤੀ ਤੋਂ ਸੱਖਣੇ ਨੇ। ਢੂੰਡੀ ਸਗਲੀ ਪ੍ਰਿਥਵੀ ਸਤਿਗੁਰ ਆਦਿ ਦੁਆਪਰ ਤ੍ਰੇਤੇ। ਸੋ ਸਾਰੀ ਦੁਨੀਆ ਦੇਖੀ ਸਤਯੁਗ ਦੁਆਪਰ ਤ੍ਰੇਤੇ, ਤਿੰਨਾਂ ਯੁੱਗਾਂ ਵਿਖੇ ਲਿਖੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਪੜਤਾਲਿਆ। ਕਲਯੁਗ ਧੁੰਦੂਕਾਰ ਹੈ ਭਰਮ ਭੁਲਾਈ ਬਹੁ ਬਿਧ ਭੇਖੇ। ਸੋ ਕਲਯੁਗ ਵਿਖੇ ਹੀ ਸਹੀ ਕੀਤਾ ਕਿ ਧੁੰਦੂਕਾਰ ਹੈ, ਸਗੋਂ ਭੇਖਾਂ ਨੇ ਲੁਕਾਈ ਭਰਮਾਂ ਵਿੱਚ ਬਹੁਤ ਚੰਗੀ ਤਰ੍ਹਾਂ ਭੁਲਾ ਛੱਡੀ ਹੈ। ਭੇਖੀ ਪ੍ਰਭੂ ਨਾ ਪਾਈਏ, ਆਪ ਗਵਾਏ ਰੂਪ ਨ ਰੇਖੇ। ਆਖਰ ਆਪ ਜੀ ਨੇ ਕਿਹਾ, ਐ ਲੋਕੋ, ਭੇਖਾਂ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ ਜਦ ਤੱਕ ਹਉਮੈ ਤੇ ਆਪਾ ਭਾਵ ਨੂੰ ਦੂਰ ਨਹੀਂ ਕੀਤਾ ਜਾ ਸਕਦਾ। ਗੁਰਮੁਖ ਵਰਨ ਅਵਰਨ ਹੋਏ, ਨਿਵ ਚੱਲਣਾ ਗੁਰਸਿੱਖ ਵਿਸੇਖੇ, ਤਾਂ ਕਿਛ ਘਾਲ ਪਵੇ ਦਰ ਲੇਖੇ। ਸੋ ਸੱਚ ਤਾਂ ਇਹ ਹੈ, ਗੁਰਮੁਖ ਭਾਵੇਂ ਕਿਸੇ ਵਰਨ ਜਾਤ ਕੁਜਾਤ ਉੱਚੀ ਨੀਵੀਂ ਦਾ ਹੋਵੇ, ਨਿਵ ਕੇ ਹੀ ਚੱਲੇਗਾ। ਗੁਰਮੁਖ ਤੇ ਗੁਰਸਿੱਖ ਦੀ ਵੱਡੀ ਵਿਸ਼ੇਸ਼ਤਾ ਇਹ ਹੈ, ਨਿਵ ਕੇ ਚੱਲਣ ਨਾਲ ਹੀ ਪ੍ਰਭੂ ਦੇ ਦਰ ਤੇ ਕੀਤੀ ਕਮਾਈ ਸਫਲੀ ਮੰਨੀ ਜਾ ਸਕਦੀ ਹੈ। ਸੋ ਪਿਆਰਿਓ, ਇਹ ਸੀ ਪੱਚੀਵੀਂ ਪੌੜੀ ਵਾਰ, ਪਹਿਲੀ ਵਾਰ ਦੇ ਵਿੱਚੋਂ ਪੱਚੀਵੀਂ ਪੌੜੀ ਤੱਕ ਦਾ ਜੀ ਦੇ ਨਾਲ ਸਾਂਝ ਪਾਈ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਅੱਗੇ ਆਪਾਂ ਛੱਬੀਵੀਂ ਪੌੜੀ ਤੋਂ ਸ਼ੁਰੂ ਕਰਾਂਗੇ। ਸੋ ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।